Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਤੁਹਾਨੂੰ ਹਰ ਰੋਜ਼ ਮਿਲਦੀਆਂ ਆ ਦੋ ਕਲਾਸਿਸ। ਪਹਿਲੀ ਕਲਾਸ ਸਾਡੀ ਰਹਿੰਦੀ ਆ ਸਾਢੇ ਅੱਠ ਵਜੇ, ਜਿਹੜੀ ਕਲਾਸ ਦੇ ਵਿੱਚ ਤੁਸੀਂ ਹੁਣੇ-ਹੁਣੇ ਜੁਆਇਨ ਕੀਤਾ। ਤੇ ਇਹ ਜਿਹੜੀ ਕਲਾਸ ਆ, ਇਸ ਦੇ ਵਿੱਚ ਅਸੀਂ ਪੰਜਾਬੀ ਵਿਆਕਰਣ ਤੇ ਪੰਜਾਬੀ ਸਾਹਿਤ ਦੀ ਕਰਦੇ ਆ ਤਿਆਰੀ। ਇਹਨਾਂ ਦਿਨਾਂ ਦੇ ਵਿੱਚ ਅਸੀਂ ਤੁਹਾਡਾ MASTER CADRE ਦਾ ਜਿਹੜਾ ਸਿਲੇਬਸ ਹੈ, ਉਹਨੂੰ ਬਿਲਕੁਲ ਸੀਕੁਐਂਸ ਵਾਈਜ਼ ਕਰ ਰਹੇ ਹਾਂ। ਜਿਵੇਂ ਜਿਵੇਂ ਟੌਪਿਕ ਦਿੱਤੇ ਹੋਏ ਆ, ਬਿਲਕੁਲ ਟੌਪਿਕ ਵਾਈਜ਼ ਤੁਹਾਡੇ ਮੌਕ ਟੈਸਟ ਚੱਲ ਰਹੇ ਨੇ। ਤੇ ਇਹ ਵਾਲੇ ਮੌਕ ਟੈਸਟ ਦੇ ਵਿੱਚ ਅਸੀਂ ਥਿਅਰੀ ਨੂੰ ਵੀ ਨਾਲ ਦੇ ਨਾਲ ਡਿਸਕਸ ਕਰ ਲਈਦਾ ਹੈ, ਠੀਕ ਹੈ। ਤੇ ਜਿਹੜਾ ਅੱਜ ਦਾ ਸਾਡਾ ਸੈਸ਼ਨ ਹੈ, ਉਹ ਹੈਗਾ ਨੰਦ ਲਾਲ ਨੂਰਪੁਰੀ ਜੀ ਦੇ ਬਾਰੇ ਵਿੱਚ, ਠੀਕ ਹੈ ਜੀ। ਤੇ ਕਿਉਂਕਿ ਜਲਦੀ ਜਲਦੀ ਦੇ ਵਿੱਚ ਸਟ੍ਰੀਮ ਬਣਾਉਣੀ ਪੈਂਦੀ ਹੈ, ਇਸ ਕਰਕੇ ਮੈਂ ਇਹਦੀ ਜਿੰਨੀ ਵੀ ਇਨਫੋ ਹੁੰਦੀ ਆ, ਉਹ ਬਾਅਦ ਵਿੱਚ ਚੇਂਜ ਕਰਦੀ ਆ, ਠੀਕ ਹੈ। ਤਾਂ ਬਾਅਦ ਦੇ ਵਿੱਚ ਨੰਦ ਲਾਲ ਨੂਰਪੁਰੀ, ਇੱਕ ਸੈਕਿੰਡ ਹੋਲਡ ਕਰਨਾ ਪਲੀਜ਼। ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਇਹਦਾ ਲਾਈਕ ਫਰੰਟ ਪੇਜ ਆ, ਹਨਾ, ਉਹ ਤੁਹਾਨੂੰ ਚੇਂਜ ਮਿਲ ਜਾਊਗਾ, don't worry, ਠੀਕ ਹੈ ਜੀ। ਚਲੋ ਆਪਾਂ ਸਟਾਰਟ ਕਰ ਦਈਏ ਫਿਰ ਅੱਜ ਦੀ ਕਲਾਸ ਨੂੰ, ਰਾਈਟ? ਹਾਂਜੀ, ਬਸ ਮੈਨੂੰ ਨਾ ਦੋ ਮਿੰਟ ਦਿਓ। ਓਕੇ, ਆਪਾਂ ਹੁਣੇ ਸਟਾਰਟ ਕਰਦੇ ਹਾਂ। ਅੱਛਾ, ਜਿਹੜੇ ਵਿਦਿਆਰਥੀ ਪਹਿਲੀ ਵਾਰੀ ਸੈਸ਼ਨ ਦੇਖ ਰਹੇ ਹੈ, ਉਹਨਾਂ ਦੀ ਜਾਣਕਾਰੀ ਲਈ ਦੱਸਦੇ ਹਾਂ ਕਿ ਸਾਡਾ ਬਿਲਕੁਲ ਫ੍ਰੀ ਦੇ ਵਿੱਚ ਇੱਕ Telegram channel ਵੀ ਹੈਗਾ, ਓਕੇ। ਉਹਦੇ ਤੇ ਤੁਹਾਨੂੰ ਸਾਰੀਆਂ ਦੀਆਂ ਸਾਰੀਆਂ ਜਿੰਨੀਆਂ ਵੀ ਆਪਾਂ YouTube ਦੀਆਂ ਕਲਾਸਿਸ ਲਗਾਉਂਦੇ ਆ, ਉਹਨਾਂ ਦੀ ਅਪਡੇਟ ਮਿਲਦੀ ਹੈ। ਤੇ ਡਿਸਕ੍ਰਿਪਸ਼ਨ ਦੇ ਵਿੱਚ ਨਾ, ਅੱਜ ਦੀ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਜਾਣਾ, ਉੱਥੇ ਹੀ ਤੁਹਾਨੂੰ ਲਿੰਕ ਮਿਲ ਜਾਏਗਾ, ਠੀਕ ਹੈ। ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ, ਓਕੇ। ਐਂਡ ਬਾਈ ਚਾਂਸ ਅਗਰ ਤੁਹਾਨੂੰ ਉੱਥੋਂ ਦੀ ਲਿੰਕ ਨਹੀਂ ਸਮਝ ਵਿੱਚ ਆਏ, ਤਾਂ ਤੁਸੀਂ ਮੈਨੂੰ ਬਾਅਦ ਦੇ ਵਿੱਚ ਦੱਸ ਸਕਦੇ ਹੋ, ਰਾਈਟ? ਓਕੇ, ਚਲੋ ਠੀਕ ਹੈ ਜੀ, ਆਪਾਂ ਤੁਹਾਨੂੰ ਬਾਅਦ ਦੇ ਵਿੱਚ ਲਿੰਕ ਸ਼ੇਅਰ ਵੀ ਕਰ ਦਿਆਂਗੀ ਮੈਂ। ਅਗਰ ਤੁਹਾਨੂੰ ਚਾਹੀਦਾ ਹੋਏਗਾ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਦੇਣਾ, ਬਟ ਇੱਥੇ ਕਮੈਂਟ ਵਿੱਚ ਨਹੀਂ ਲਿਖਣਾ, ਕਿਉਂਕਿ ਇੱਥੇ ਮੈਂ ਸ਼ੇਅਰ ਕਰ ਨਹੀਂ ਪਾਉਂਗੀ, ਠੀਕ ਹੈ। ਓਕੇ, ਐਂਡ ਜੇਕਰ ਤੁਸੀਂ ਕੋਈ ਵੀ ਬੈਚ ਲੈਣਾ ਚਾਹੁੰਦੇ ਹੋ, MASTER CADRE LECTURER ਜਾਂ ਕੋਈ ਵੀ, ਤਾਂ ਉਹਦੇ ਲਈ ਤੁਸੀਂ ਇਹ ਵਾਲੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਚਲੋ ਤਾਂ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਨੰਦ ਲਾਲ ਨੂਰਪੁਰੀ ਜੀ ਦੇ ਬਾਰੇ ਵਿੱਚ, ਜਲਦੀ ਜਲਦੀ ਦੇਖੋ ਤੇ ਆਨਸਰ ਕਰਨਾ ਸਟਾਰਟ ਕਰੋ। ਅੱਛਾ, ਇਹ ਵਾਲੀ ਕਲਾਸ ਤੁਹਾਡੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਰਹਿੰਦੀ ਹੈ, ਇਸ ਕਰਕੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਵਿਦਿਆਰਥੀ ਨੋਟ ਕਰ ਸਕਦੇ ਨੇ ਕਲਾਸ ਦਾ ਸਮਾਂ ਵੀ। ਤੇ ਨੌ ਵਜੇ ਸਾਡੀ ਜਿਹੜੀ ਕਲਾਸ ਹੈ, ਉਹ ਪੰਜਾਬ ਦੀ ਜੀਕੇ ਦੇ ਬਾਰੇ, ਪੰਜਾਬ ਦੀ ਜਨਰਲ ਸਟੱਡੀਜ਼ ਬਾਰੇ ਹੁੰਦੀ ਹੈ। ਅੱਜ ਅਸੀਂ ਉੱਥੇ ਪੰਜਾਬ ਦੀਆਂ ਸਾਰੀਆਂ ਹੀ ਮਹੱਤਵਪੂਰਨ ਯੂਨੀਵਰਸਿਟੀਆਂ ਦੇ ਬਾਰੇ ਵਿੱਚ ਪੜਾਂਗੇ, ਤੇ ਜੋ ਕਿ ਵੈਸੇ MASTER CADRE ਦੇ ਵਿੱਚ ਵੀ ਤੁਹਾਨੂੰ ਪਤਾ ਹੈ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਬਾਰੇ ਬੜੇ ਕੁਐਸਚਨਸ ਆ ਜਾਂਦੇ ਹੁੰਦੇ ਨੇ। ਇਸ ਕਰਕੇ ਅਗਰ ਖਾਸ ਕਰਕੇ ਅੱਜ ਦਾ ਲੈਕਚਰ ਤੁਸੀਂ ਲਗਾਉਣਾ ਚਾਹੋ ਤਾਂ ਤੁਹਾਨੂੰ ਫੋਰ ਸ਼ੋਰ MASTER CADRE ਦੇ ਪੇਪਰ ਵਿੱਚ ਬੜਾ ਜ਼ਿਆਦਾ ਫਾਇਦਾ ਮਿਲੇਗਾ, ਠੀਕ ਹੈ। ਚਲੋ, ਤਾਂ ਪਹਿਲਾ ਪ੍ਰਸ਼ਨ ਹੈ ਜੀ, ਪੰਜਾਬੀ ਸਾਹਿਤ ਜਗਤ ਨੂੰ ਨੰਦ ਲਾਲ ਨੂਰਪੁਰੀ ਦੀ ਮੁੱਖ ਦੇਣ ਕਿਹੜੀ ਹੈ? ਤੁਸੀਂ ਸੀ ਲਗਾ ਰਹੇ ਹੋ ਉੱਤਰ, ਜੋ ਕਿ ਬਿਲਕੁਲ ਠੀਕ ਉੱਤਰ ਹੈਗਾ ਆ। ਇਹਨਾਂ ਨੇ ਗੀਤਾਂ ਨੂੰ ਸਭ ਤੋਂ ਜ਼ਿਆਦਾ ਲਿਖਿਆ, ਠੀਕ ਹੈ। ਗੀਤ ਇਹਨਾਂ ਦੇ ਬਹੁਤ ਜ਼ਿਆਦਾ ਫੇਮਸ ਹੁੰਦੇ ਨੇ, ਓਕੇ। ਤੇ ਜੇਕਰ ਆਪਾਂ ਗੱਲ ਕਰੀਏ ਇਹਨਾਂ ਨੂੰ, ਇਹਨਾਂ ਗੀਤਾਂ ਦੇ ਕਰਕੇ ਹੀ ਇੱਕ ਨਾਮ ਦਿੱਤਾ ਜਾਂਦਾ ਹੈ ਜੀ, ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਗੀਤਾਂ ਦਾ ਬਾਦਸ਼ਾਹ, ਠੀਕ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖ ਸਕਦੇ ਹੋ ਕਿ ਗੀਤਾਂ ਦਾ ਬਾਦਸ਼ਾਹ ਕਿਹਨੂੰ ਕਿਹਾ ਜਾਂਦਾ ਆ? ਨੰਦ ਲਾਲ ਨੂਰਪੁਰੀ ਨੂੰ ਕਿਹਾ ਜਾਂਦਾ ਹੈ, ਰਾਈਟ। ਤੇ ਕੁਝ ਇੱਕ ਫਿਲਮਾਂ ਵੀ ਆਣਗੀਆਂ ਜਿਨ੍ਹਾਂ ਦੇ ਇਹਨਾਂ ਨੇ ਗੀਤ ਲਿਖੇ ਵੀ ਸੀ, ਸਮਝੇ ਜੀ? ਓਕੇ। ਹੁਣ ਜੇਕਰ ਮੈਂ ਗੀਤ ਦੇ ਬਾਰੇ ਵਿੱਚ ਗੱਲ ਕਰਾਂ, ਗੀਤ ਦੇ ਵਿੱਚ ਸੁਰ ਦਾ ਹੋਣਾ ਜ਼ਰੂਰੀ ਹੈ, ਤਾਲ ਦਾ ਹੋਣਾ ਜ਼ਰੂਰੀ ਹੈ, ਲੈਅ ਦਾ ਹੋਣਾ ਜ਼ਰੂਰੀ ਹੈ, ਸਹੀ ਕਿਹਾ? ਓਕੇ। ਇਹਨਾਂ ਤੋਂ ਬਿਨਾ ਗੀਤ ਜਿਹੜਾ ਆਲਮੋਸਟ ਅਧੂਰਾ ਜਿਹਾ ਹੋਏਗਾ, ਓਕੇ। ਤਾਂ ਆਪਾਂ ਇਹ ਕਹਿ ਸਕਦੇ ਹਾਂ, ਜਦੋਂ ਅਸੀਂ ਆਪਦੀ ਕਲਾ ਦਾ ਪ੍ਰਗਟਾਵਾ ਸੁਰ ਨਾਲ, ਤਾਲ ਨਾਲ, ਲੈਅ ਨਾਲ ਕਰਦੇ ਹਾਂ, ਤਾਂ ਉਹਨੂੰ ਆਪਾਂ ਗੀਤ ਦਾ ਨਾਮ ਦੇ ਦਿੰਦੇ ਹੁੰਦੇ ਹਾਂ, ਠੀਕ ਹੈ ਜੀ, ਓਕੇ। ਤੇ ਇਹਦੇ ਵਿੱਚ ਇਨਸਾਨੀ ਆਵਾਜ਼ ਵੀ ਸ਼ਾਮਿਲ ਹੋਏਗੀ, ਜਿਵੇਂ ਕਿ ਉਹ ਗੀਤ ਦੇ ਬੋਲ ਗਾਏਗਾ, ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਗੀਤ ਹੈ ਉਹ ਐਦਾਂ ਦੀ ਵਿਧਾ ਹੁੰਦੀ ਹੈ ਜਿਹਨੂੰ ਗਾਇਆ ਜਾ ਸਕਦਾ ਹੈ, ਠੀਕ ਹੈ, ਤੇ ਸੰਗੀਤਕ ਸਾਜ਼ ਵੀ ਨਾਲ ਦੇ ਨਾਲ ਹੀ ਚੱਲਣਗੇ, ਸਮਝ ਗਏ? ਓਕੇ। ਹੁਣ ਦੇਖੋ, ਜਿਹੜਾ ਗੀਤ ਹੈ ਉਹਨੂੰ ਜਾਂ ਤਾਂ ਇੱਕ ਗਾਇਕ ਗਾ ਸਕਦਾ ਹੈ ਜਾਂ ਫਿਰ ਕੋਈ ਇੱਕ ਕੇਂਦਰੀ ਗਾਇਕ ਹੋਏਗਾ, ਜਿਵੇਂ ਆਪਾਂ ਕਵਾਲੀਆਂ ਵਗੈਰਾ ਦੇ ਵਿੱਚ ਦੇਖਦੇ ਹਾਂ, ਠੀਕ ਹੈ, ਉਹ ਗਾਏਗਾ ਤੇ ਉਹਦੇ ਨਾਲ ਬਾਕੀ ਜਿਹੜੇ ਹੋਰ ਵੀ ਕੋਰਸ ਦੀ ਤਰ੍ਹਾਂ ਬਾਕੀ ਜਿਹੜੇ ਗਾਇਕ ਨੇ ਉਹ ਉਹਦੀ ਹੈਲਪ ਵੀ ਕਰਨਗੇ, ਠੀਕ ਹੈ ਜੀ, ਓਕੇ। ਤੇ ਆਮ ਤੌਰ ਤੇ ਜਿਹੜੇ ਗੀਤ ਦੇ ਵਾਰੀ-ਵਾਰੀ ਦੁਹਰਾਏ ਜਾਣ ਵਾਲੇ ਬੋਲ ਹੁੰਦੇ ਨੇ, ਯਾਨੀ ਕਿ ਜਿਹੜਾ ਇਹਦੀ ਕੇਂਦਰੀ ਤੁਕ ਹੁੰਦੀ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਇਹ ਵਾਲਾ ਪ੍ਰਸ਼ਨ ਆਇਆ ਹੋਇਆ ਪ੍ਰਸ਼ਨ ਹੈ, ਤੁਹਾਨੂੰ ਪਲੀਜ਼ ਧਿਆਨ ਵਿੱਚ ਰੱਖ ਲਿਓ, ਵੈਸੇ ਮੈਂ ਅੱਗੇ ਤੁਹਾਨੂੰ ਕਰਵਾਇਆ ਹੋਇਆ ਹੈ। ਇਸ ਨੂੰ ਕਿਹਾ ਜਾਂਦਾ ਹੈ ਸਥਾਈ, ਠੀਕ ਹੈ, ਜਿਹੜੀ ਤੁਕ ਵਾਰ-ਵਾਰ ਆਏਗੀ, ਜਿਵੇਂ ਗੀਤ ਦੀ ਪਹਿਲੀ ਲਾਈਨ ਫਿਲਮਾਂ ਦੇ ਬੋਲਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਬਾਅਦ ਵਿੱਚ ਪੈਰੇ ਆਉਂਦੇ ਨੇ ਉਹਨਾਂ ਨੂੰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਤਾਂ ਇਹਨਾਂ ਨੂੰ ਕਿਹਾ ਜਾਂਦਾ ਹੈ ਜੀ ਅੰਤਰਾ, ਠੀਕ ਹੈ। ਇਹ ਸਾਰੇ ਦੇ ਸਾਰੇ ਐਕਸਟਰਾ ਫੈਕਟਸ ਵੀ ਤੁਸੀਂ ਯਾਦ ਰੱਖੋਗੇ, ਆਲਰਾਈਟ, ਠੀਕ ਹੈ। ਚਲੋ ਅੱਗੇ ਚਲੀਏ, ਕੁਐਸਚਨ ਨੰਬਰ ਦੋ ਦੇਖੋ ਕੀ ਹੈ। ਰੇਨੂ ਜੀ, ਮੈਂ ਸਹੀ ਦੱਸਾਂ, ਅਗਰ ਤੁਸੀਂ MASTER CADRE ਦੇ ਵਿੱਚ ਇੱਕ ਦਿਨ ਦੇ ਵਿੱਚ ਦੋ ਘੰਟੇ ਵੀ ਆਪਦੇ ਦਿਲ ਤੋਂ ਦੇ ਦਿੰਦੇ ਹੋ, ਦੇਖੋ ਇੱਕ ਤਾਂ ਹੁੰਦਾ ਟਾਈਮ ਪਾਸ ਕਰਕੇ ਦੇਣਾ, ਉਹਦਾ ਨਹੀਂ ਫਾਇਦਾ, ਦੋ ਤੋਂ ਲੈ ਕੇ ਤਿੰਨ ਘੰਟੇ ਜੇ ਤੁਸੀਂ ਦਿਲ ਤੋਂ ਪੜ੍ਹਦੇ ਹੋ, ਇਹ ਉਹ ਵਾਲਾ ਟਾਈਮ ਹੈ ਜਦੋਂ ਤੁਸੀਂ ਨੋਟਸ ਨਹੀਂ ਬਣਾਉਣੇ, ਨੋਟਸ ਬਣਾਉਣ ਦਾ ਟਾਈਮ ਤੁਹਾਡਾ ਵੱਖਰਾ ਆ, ਠੀਕ ਹੈ। ਤੇ ਲਾਈਕ ਜਿਹੜਾ ਹੁਣ ਤੁਸੀਂ ਜਿਵੇਂ ਲੈਕਚਰ ਸੁਣ ਰਹੇ ਹੋ, ਲੈਕਚਰ ਸੁਣਨ ਦਾ ਟਾਈਮ ਵੱਖਰਾ ਹੈ, ਮੈਂ ਗੱਲ ਕਰ ਰਿਹਾ ਰਿਵੀਜ਼ਨ ਦੀ, ਠੀਕ ਹੈ। ਤਾਂ ਤੁਹਾਡਾ ਪੇਪਰ ਕਲੀਅਰ ਕਰਨ ਤੋਂ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ ਤੁਹਾਨੂੰ, ਠੀਕ ਹੈ। ਚਲੋ ਅੱਗੇ ਹੈ ਜੀ, ਭਾਸ਼ਾ ਵਿਭਾਗ ਨੇ ਨੰਦ ਲਾਲ ਨੂਰਪੁਰੀ ਨੂੰ ਕਿਹੜੇ ਕਾਵਿ ਸੰਗ੍ਰਹਿ ਦੇ ਵਾਸਤੇ ਉੱਤਮ ਕਵੀ ਦੇ ਵਜੋਂ ਸਨਮਾਨਿਤ ਕੀਤਾ?
ਤੁਹਾਡਾ ਆਨਸਰ ਆ ਰਿਹਾ ਜੀ ਸੀ, ਜੋ ਕਿ ਬਿਲਕੁਲ ਠੀਕ ਉੱਤਰ ਹੈ ਸੁਗਾਤ ਦੇ ਲਈ, ਠੀਕ ਹੈ। ਜੇਕਰ ਆਪਾਂ ਨੰਦ ਲਾਲ ਨੂਰਪੁਰੀ ਦੇ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚੋਂ ਨੂਰਪੁਰੀਆ, ਸੁਗਾਤ, ਵੰਗਾਂ, ਜਿਉਂਦਾ ਪੰਜਾਬ, ਚੰਗਿਆੜੇ, ਨੂਰਪੁਰੀ ਦੇ ਗੀਤ, ਨੂਰਪੁਰੀ ਦੀ ਸੁਗਾਤ। ਦੇਖੋ, ਇੱਕ ਸੁਗਾਤ ਅਲੱਗ ਹੈ, ਨੂਰਪੁਰੀ ਦੀ ਸੁਗਾਤ ਅਲੱਗ ਹੈ, ਕਿਤੇ ਦੋਨਾਂ ਨੂੰ ਮਿਕਸ ਨਾ ਕਰ ਦਿਓ, ਠੀਕ ਹੈ। ਇਹਦੇ ਤੋਂ ਬਿਨਾ ਪੰਜਾਬ ਬੋਲਿਆ ਤੇ ਆਰੀ ਸੁਗਾਤ, ਆਖਰੀ ਸੁਗਾਤ ਐਕਚੁਅਲੀ, ਠੀਕ ਹੈ। ਇਹ ਸਾਰੀਆਂ ਦੀਆਂ ਸਾਰੀਆਂ ਰਚਨਾਵਾਂ, ਇਹ ਸਾਰੀਆਂ ਦੀ ਸਾਰੀਆਂ ਪੁਸਤਕਾਂ ਜਿਹੜੀਆਂ ਉਹ ਹੈਗੀਆਂ ਨੰਦ ਲਾਲ ਨੂਰਪੁਰੀ ਦੀਆਂ। ਦੇਖੋ, ਨੰਦ ਲਾਲ ਨੂਰਪੁਰੀ ਦੀਆਂ ਜਿਹੜੀਆਂ ਰਚਨਾਵਾਂ ਹੁੰਦੀਆਂ ਸੀ, ਜੇ ਮੰਨ ਲਓ ਤੁਹਾਨੂੰ ਇਹ ਪੁੱਛ ਲਿਆ ਜਾਏ, ਮਨਦੀਪ ਜੀ, ਮੈਂ ਇਹ ਗੱਲ ਪਹਿਲਾਂ ਹੀ ਸਭ ਤੋਂ ਸਟਾਰਟਿੰਗ ਸਟਾਰਟਿੰਗ ਚ ਕਲੀਅਰ ਕਰਦੀ ਹੈ, ਪਲੀਜ਼ ਤੁਸੀਂ ਦੇਖ ਲੈਣਾ, ਓਕੇ। ਦੇਖੋ ਬੱਚਾ, ਇਹ ਟਾਈਮ ਮੇਰਾ ਜਿਮ ਦਾ ਰਹਿੰਦਾ, ਤਾਂ ਲਾਈਕ ਮੇਰਾ ਬੇਟਾ ਹੈ ਨਾ, ਉਹੀ ਸਟ੍ਰੀਮ ਬਣਾਉਂਦਾ, ਉਹਨੂੰ ਜਿੰਨਾ ਮਰਜ਼ੀ ਕਹਿ ਦੋ, ਬਟ ਉਹਨੇ ਫੇਰ ਇੱਕ ਚੀਜ਼ ਕਰ ਹੀ ਦੇਣੀ ਹੁੰਦੀ ਹੈ। ਉਹਨੇ ਕੱਟ ਕਾਪੀ ਪੇਸਟ ਕਰਨਾ, that's it, reuse ਕਰ ਦਿੰਦਾ ਸੈਟਿੰਗ, ਜਿੰਨੀ ਵਾਰੀ ਮਰਜ਼ੀ ਕਹਿ ਦੋ ਚੇਂਜ ਕਰ ਦਿਓ, ਨਹੀਂ ਕਰਦਾ, ਰਾਈਟ? ਤਾਂ ਉਹਦੇ ਚ ਵਿਚਾਰਾ ਚਲੋ ਇੰਨਾ ਕੰਮ ਕਰ ਦਿੰਦਾ, ਮੇਰੇ ਲਈ ਉਹੀ ਬਹੁਤ ਹੁੰਦਾ ਹੈ ਕਿ ਐਟਲੀਸਟ ਤੁਹਾਡੀ ਸਟ੍ਰੀਮ ਬਣ ਜਾਂਦੀ ਹੈ, ਓਕੇ। ਪੀਪੀਟੀ ਵਗੈਰਾ ਸਭ ਕੁਝ ਉਹੀ ਸੈੱਟ ਕਰਦਾ। ਚਲੋ, ਤਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਨੰਦ ਲਾਲ ਨੂਰਪੁਰੀ ਦੀਆਂ ਜਿਹੜੀਆਂ ਜ਼ਿਆਦਾਤਰ ਕਵਿਤਾਵਾਂ ਉਹ ਤੁਹਾਨੂੰ ਕਿਹੜੀ ਕਿਤਾਬ ਦੇ ਵਿੱਚ ਮਿਲਣਗੀਆਂ? ਇਹ ਮਿਲਣਗੀਆਂ ਪੰਜਾਬ ਬੋਲਿਆ ਵਿੱਚ, ਠੀਕ ਹੈ। ਤੇ ਇਹਦੀਆਂ ਜਿੰਨੀਆਂ ਵੀ ਕਵਿਤਾਵਾਂ ਹੁੰਦੀਆਂ ਸੀ, ਉਹਦੇ ਵਿੱਚ ਨਾ ਹੀਰਾ ਸਿੰਘ ਦਰਦ ਨੇ ਬੜਾ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕੀਤਾ। ਉਹਨਾਂ ਦਾ ਤੁਹਾਨੂੰ ਪਤਾ ਹੈ ਮਾਸਿਕ ਪੱਤਰ ਸੀ ਕਿਹੜਾ? ਫੁਲਵਾੜੀ, ਹੈ ਨਾ? ਤਾਂ ਫੁਲਵਾੜੀ ਦੇ ਵਿੱਚ ਨਾ, ਫੁਲਵਾੜੀ ਦੇ ਵਿੱਚ ਉਹਨਾਂ ਨੇ ਇਹਨਾਂ ਦੀ ਸਾਰੀਆਂ ਕਵਿਤਾਵਾਂ ਨੂੰ ਛਾਪਣ ਦੀ ਕੋਸ਼ਿਸ਼ ਕੀਤੀ, ਓਕੇ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਨੰਦ ਲਾਲ ਨੂਰਪੁਰੀ ਦੀਆਂ ਕਵਿਤਾਵਾਂ ਨੂੰ ਸਾਡੇ ਤੱਕ ਪਹੁੰਚਾਉਣ ਦੇ ਵਿੱਚ ਹੀਰਾ ਸਿੰਘ ਦਰਦ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕੀਤਾ ਆ, ਓਕੇ। ਪਰ ਸਾਨੂੰ ਪਤਾ ਹੈ ਨੰਦ ਲਾਲ ਨੂਰਪੁਰੀ ਇੰਨੇ ਜ਼ਿਆਦਾ ਡੇਲ ਡੋਲ ਵਾਲੇ ਬੰਦੇ, ਠੀਕ ਹੈ, ਇੰਨੇ ਜ਼ਿਆਦਾ ਲਾਈਕ ਹੱਟੇ ਕੱਟੇ, ਤੁਸੀਂ ਉਹਨਾਂ ਦਾ ਲਾਈਕ ਫੋਟੋ ਦੇਖੋਗੇ ਨਾ ਗੂਗਲ ਤੇ, ਬੜੇ ਜ਼ਿਆਦਾ ਸਮਾਰਟ ਟਾਈਪ ਦੇ ਇਨਸਾਨ ਸੀ। ਪਰ ਫਿਰ ਵੀ ਦੇਖੋ, ਇੱਕ ਟਾਈਮ ਇਹੋ ਜਿਹਾ ਆਉਂਦਾ ਆ ਜਦੋਂ ਇੰਨੀਆਂ ਆਰਥਿਕ ਤੰਗੀਆਂ ਆ ਜਾਂਦੀਆਂ ਕਿ ਪਰੇਸ਼ਾਨ ਹੋ ਕੇ ਤੇਰਾਂ ਮਈ ਉੱਨੀ ਸੌ ਛਿਆਹਠ ਨੂੰ ਉਹ ਕੀ ਕਰ ਦਿੰਦੇ ਨੇ ਜੀ? ਖੂਹ ਦੇ ਵਿੱਚ ਛਾਲ ਮਾਰ ਦਿੰਦੇ ਆ, ਠੀਕ ਹੈ, ਜਿਹਦੇ ਨਾਲ ਉਹਨਾਂ ਦੀ ਆਤਮ ਹੱਤਿਆ ਉਹ ਮਤਲਬ ਕਰ ਲੈਂਦੇ ਨੇ, ਓਕੇ। ਇਹ ਵਾਲਾ ਪ੍ਰਸ਼ਨ ਵੀ ਇੱਕ ਵਾਰੀ ਬੜਾ ਬੇਤੁਕਾ ਵੈਸੇ ਪ੍ਰਸ਼ਨ ਹੈ ਕਿ ਕਿਸੇ ਦੀ ਡੈਥ ਕਿੱਦਾਂ ਹੋਈ, ਬਟ ਇਹ ਪ੍ਰਸ਼ਨ ਵੀ MASTER CADRE ਵਾਲੇ ਪੁੱਛ ਲੈਂਦੇ ਹੁੰਦੇ ਨੇ, ਦੇਖੋ, ਠੀਕ ਹੈ। ਇਸ ਕਰਕੇ ਤੁਸੀਂ ਯਾਦ ਰੱਖਣਾ, ਤਾਂ ਕਦੀ ਵੀ ਆਪਦੇ ਆਪ ਦੇ ਉੱਪਰ ਟੈਨਸ਼ਨ ਨੂੰ ਜ਼ਿਆਦਾ ਹਾਵੀ ਨਹੀਂ ਹੋਣ ਦੇਣਾ, ਠੀਕ ਹੈ। ਸਾਰੀ ਦੁਨੀਆ ਪੇਪਰ ਕਲੀਅਰ ਕਰਨ ਦੇ ਉੱਪਰ ਨਹੀਂ ਟਿਕੀ ਹੋਈ, ਧਿਆਨ ਰੱਖਿਓ, ਦੁਨੀਆ 'ਚ ਬਹੁਤ ਕੁਝ ਹੈ, ਸਮਝੇ? ਚਲੋ ਅੱਗੇ ਦੇਖੋ, ਨੂਰਪੁਰੀ ਦੀ ਕਿਹੜੀ ਰਚਨਾ ਉਰਦੂ ਦੇ ਵਿੱਚ ਛਪਦੀ ਹੈ? ਨੂਰਪੁਰੀਆ, ਸੁਗਾਤ, ਜਿਉਂਦਾ ਪੰਜਾਬ ਜਾਂ ਫਿਰ ਚੰਗਿਆੜੇ? ਬਿਲਕੁਲ ਠੀਕ ਹੈ, ਸਹੀ ਕਿਹਾ। ਤੀਸਰੇ ਦਾ ਉੱਤਰ ਕੀ ਆਊਗਾ ਜੀ? ਨੂਰਪੁਰੀਆ ਆਏਗਾ, ਠੀਕ ਹੈ। ਤਾਂ ਇਹ ਨੂਰਪੁਰੀਆ ਜਿਹੜਾ ਕਾਵਿ ਸੰਗ੍ਰਹਿ ਹੈਗਾ, ਇਹਦੇ ਬਾਰੇ ਇੱਕ ਪ੍ਰਸ਼ਨ ਤੁਸੀਂ ਇਹ ਵੀ ਯਾਦ ਰੱਖ ਸਕਦੇ ਹੋ ਕਿ ਨੰਦ ਲਾਲ ਨੂਰਪੁਰੀ ਦੀ ਪਹਿਲੀ ਰਚਨਾ ਦੱਸੋ, ਯਾਨੀ ਕਿ ਪਹਿਲਾ ਕਾਵਿ ਸੰਗ੍ਰਹਿ ਜਾਂ ਪਹਿਲੀ ਪੁਸਤਕ ਦੱਸੋ, ਤਾਂ ਉਹ ਵੀ ਨੂਰਪੁਰੀਆ ਆ, ਤੇ ਇਹ ਉਰਦੂ ਦੇ ਵਿੱਚ ਪਹਿਲਾਂ ਛਪਦੀ ਹੈ, ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਜਿਹੜੀ ਵੰਗਾ ਆਂਦੀ ਹੈ, ਉਹਦੇ ਵਿੱਚ ਆਲਮੋਸਟ ਇਹ ਮੈਂ ਕਿਰਦੰਤ ਦੇ ਵਿੱਚ ਗੱਲ ਕਰਦੇ ਨੇ, ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨੂੰ ਤੁਸੀਂ ਇਹਨਾਂ ਦੀ ਸਵੈ ਜੀਵਨੀ ਪੂਰਕ ਰਚਨਾ ਮੰਨ ਕੇ ਚੱਲ ਸਕਦੇ ਹੋ। ਠੀਕ ਹੈ ਜੀ, ਓਕੇ। ਅਦਰਵਾਈਜ਼ ਨੂਰਪੁਰੀਆ ਦੇ ਬਾਰੇ ਵਿੱਚ ਤੁਸੀਂ ਸਿਰਫ ਇਹੀ ਯਾਦ ਰੱਖਣਾ ਕਿ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਹੈਗਾ ਤੇ ਦੂਸਰੀ ਗੱਲ ਕਿ ਇਹ ਉਰਦੂ ਦੇ ਵਿੱਚ ਛਪੀ ਸੀ। ਠੀਕ ਹੈ, ਚਲੋ ਅੱਗੇ ਚੌਥਾ ਪ੍ਰਸ਼ਨ ਦੇਖੋ ਕੀ ਹੈ। ਨੂਰਪੁਰੀ ਦਾ ਕਿਹੜਾ ਸੰਗ੍ਰਹਿ ਮਰਨ ਉਪਰੰਤ ਛਪਿਆ? ਪੰਜਾਬ ਬੋਲਿਆ, ਆਖਰੀ ਸੁਗਾਤ, ਦੋਨੋਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਹਾਂਜੀ, ਉੱਤਰ ਕਰੋ ਪ੍ਰਸ਼ਨ ਨੰਬਰ ਚੌਥੇ ਦੇ ਲਈ। ਬਿਲਕੁਲ ਬੱਚੇ, ਇੱਕੋ ਜ਼ਿੰਦਗੀ ਮਿਲੀ ਹੈ, ਉਹਨੂੰ ਐਦਾਂ ਜੀਓ, ਕਦੀ ਨਾ ਦੂਸਰੇ ਨਾਲ ਕੰਪੀਟੀਸ਼ਨ ਕਰੋ, ਆਪਣੇ ਆਪ ਨਾਲ ਕੰਪੀਟੀਸ਼ਨ ਕਰੋ। ਹਰ ਰੋਜ਼ ਆਪਣਾ ਜਿਹੜਾ ਪ੍ਰੀਵੀਅਸ ਵਰਜ਼ਨ ਸੀਗਾ ਉਹਦੇ ਤੋਂ ਬੈਟਰ ਹੋਣ ਦੀ ਕੋਸ਼ਿਸ਼ ਕਰੋ, ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਕਾਮਯਾਬ ਹੋਣ ਵਾਲੇ ਹੋ। ਠੀਕ ਹੈ, ਕਦੀ ਨਾ ਸੋਚੋ ਕਿ ਆਹ ਵਾਲੇ ਬੱਚੇ ਨੂੰ ਬਹੁਤ ਕੁਝ ਆਉਂਦਾ ਹੈ, ਸਾਰੇ ਬੱਚੇ ਇੰਨੇ ਜਵਾਬ ਦੇ ਦਿੰਦੇ ਨੇ। ਤੁਸੀਂ ਇਹ ਦੇਖੋ ਕਿ ਕੱਲ ਮੇਰੇ ਕਿੰਨੇ ਜਵਾਬ ਠੀਕ ਸੀ, ਅੱਜ ਮੇਰੇ ਕਿੰਨੇ ਜਵਾਬ ਠੀਕ ਨੇ। ਆਪਣੇ ਆਪ ਨਾਲ ਕੰਪੀਟੀਸ਼ਨ ਕਰੋਗੇ, ਜ਼ਿੰਦਗੀ 'ਚ ਕਦੀ ਹਾਰੋਗੇ ਨਹੀਂ। ਠੀਕ, ਚਲੋ, ਹਾਂ, ਦੋਨੋਂ ਦੇ ਦੋਨੋਂ ਬਿਲਕੁਲ ਠੀਕ ਹੈ, ਪੰਜਾਬ ਬੋਲਿਆ ਵੀ ਤੇ ਆਖਰੀ ਸੁਗਾਤ ਵੀ। ਠੀਕ ਹੈ, ਜਿਹੜਾ ਤਾਂ ਦੇਖੋ ਉੱਨੀ ਸੌ ਛਿਆਹਠ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਸੀ, ਹੈ ਨਾ? ਤਾਂ ਪੰਜਾਬ ਬੋਲਿਆ ਕਦੋਂ ਆਈ? ਇਹ ਆਈ ਉੱਨੀ ਸੌ ਇਕਹੱਤਰ ਦੇ ਵਿੱਚ, ਤੇ ਜਿਹੜੀ ਆਖਰੀ ਸੁਗਾਤ ਹੈ ਇਹ ਆਈ ਉੱਨੀ ਸੌ ਬਹੱਤਰ ਵਿੱਚ, ਯਾਨੀ ਕਿ ਲਾਈਨ ਵਾਈਜ਼ ਆਈਆਂ। ਉੱਨੀ ਸੌ ਇਕਹੱਤਰ ਵਾਲੇ ਪੰਜਾਬ ਬੋਲਿਆ ਦੀ ਗੱਲ ਕਰੀਏ, ਇਹਦੇ ਵਿੱਚ ਕੀ ਕੀਤਾ ਗਿਆ ਸੀ? ਇਹਨਾਂ ਦੀਆਂ ਚੋਣਵੀਆਂ ਕਵਿਤਾਵਾਂ ਨੂੰ ਸ਼ਾਮਿਲ ਕੀਤਾ ਗਿਆ ਸੀ। ਠੀਕ ਹੈ, ਯਾਨੀ ਕਿ ਜਿਹੜੀਆਂ ਵਧੀਆ ਵਧੀਆ ਇਹਨਾਂ ਦੀਆਂ ਕਵਿਤਾਵਾਂ ਸੀ ਉਹਨਾਂ ਨੂੰ ਇਕੱਠਾ ਕਰਕੇ ਪੰਜਾਬ ਬੋਲਿਆ ਚ ਪਾ ਦਿੱਤਾ ਗਿਆ, ਰਾਈਟ। ਤੇ ਜੇਕਰ ਆਪਾਂ ਉੱਨੀ ਸੌ ਬਹੱਤਰ ਦੀ ਆਖਰੀ ਸੁਗਾਤ ਦੀ ਗੱਲ ਕਰਦੇ ਹਾਂ ਤਾਂ ਇਹ ਇਹਨਾਂ ਦਾ ਸਮੁੱਚਾ ਕਾਵਿ ਸੰਗ੍ਰਹਿ ਮੰਨਿਆ ਜਾਂਦਾ ਆ। ਠੀਕ ਹੈ, ਹਾਂ, ਠੀਕ ਹੈ ਜੀ। ਦੇਖੋ ਬੱਚੇ, ਮੈਂ ਉਹੀ ਚੀਜ਼ ਤੁਹਾਨੂੰ ਦੱਸੂੰਗੀ ਜੋ ਮੈਂ ਖੁਦ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਦੀ ਹਾਂ, ਰਾਈਟ? ਕਿਉਂਕਿ ਮੈਂ ਵੀ ਲਾਈਕ ਜਿਹੜੀ ਆਫਟਰ ਟੈਂਥ ਜਿੰਨੀ ਵੀ ਸਟੱਡੀ ਕੀਤੀ ਹੈ ਉਹ ਮੈਂ ਇੱਕ ਗਵਰਨਮੈਂਟ ਸਕੂਲ ਤੋਂ ਕੀਤੀ ਹੈ, ਰਾਈਟ, ਗਵਰਨਮੈਂਟ ਕਾਲਜ ਤੋਂ ਕੀਤੀ ਹੈ। ਐਂਡ ਉਸ ਤੋਂ ਪਹਿਲਾਂ ਵੀ ਸੀਬੀਐਸਈ ਬੋਰਡ ਨਹੀਂ ਸੀ, ਮੇਰੀ ਸਾਰੀ ਦੀ ਸਾਰੀ study Punjab school education board ਤੋਂ ਆਈ ਹੈ, ਓਕੇ। ਬਟ ਮੈਨੂੰ ਲੱਗਦਾ ਸੀਗਾ ਕਿ I want to speak English, ਇਸ ਲਈ ਨਹੀਂ ਕਿ ਦੂਸਰੇ ਦੇ ਸਾਹਮਣੇ ਫਲੈਕਸ ਕਰਨਾ ਹੈ, ਬਟ ਮੈਨੂੰ ਖੁਦ ਨੂੰ ਹੀ ਹੁੰਦਾ ਸੀਗਾ ਕਿ ਮੈਨੂੰ ਆਣੀ ਚਾਹੀਦੀ ਹੈ, ਓਕੇ। ਤਾਂ every day I competed my with myself and ਮੈਨੂੰ ਲੱਗਿਆ ਕਿ ਯੈਸ ਆਈ ਇੰਪਰੂਵਡ। ਹਾਲੇ ਮੈਂ ਬਹੁਤ ਕੁਝ ਸਿੱਖ ਰਹੀ ਹਾਂ, ਬਟ ਯੈਸ ਆਈ ਇੰਪਰੂਵਡ। ਤੇ ਇਹੀ ਚੀਜ਼ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਆਪਣੇ ਆਪ ਦਾ ਬੈਟਰ ਵਰਜ਼ਨ ਬਣੋ ਡੇਲੀ, ਓਕੇ। ਚਲੋ, ਯੈਸ, ਅੱਗੇ ਦੇਖੋ, ਮੋਰਨੀਆਂ ਨੂੰ ਮੋਰ ਬੁਲਾਉਂਦੇ, ਚੱਕਵੀ ਚੱਕਵਾ ਪਏ ਕੁਰਲਾਂਦੇ, ਇਹ ਕਿਹੜੀ ਰਚਨਾ ਦੇ ਵਿੱਚੋਂ ਲਿਆ ਗਿਆ ਨੰਦ ਲਾਲ ਨੂਰਪੁਰੀ ਦੀਆਂ ਲਾਈਨਾਂ? ਤਾਂ ਇਹ ਹੈਗੀਆਂ ਨਿੱਕੀਆਂ ਕਣੀਆਂ ਦੇ ਵਿੱਚੋਂ। ਠੀਕ ਹੈ ਜੀ, ਹਾਂ ਬਿਲਕੁਲ ਠੀਕ ਹੈ। ਵੈਸੇ ਤਾਂ ਮੋਰ ਤੇ ਮੋਰਨੀ ਜਦੋਂ ਆ ਜਾਏਗਾ, ਸਾਨੂੰ ਪਤਾ ਉਹਨੂੰ ਅਸੀਂ ਵਰਖਾ ਦੇ ਨਾਲ ਹੀ ਜੋੜਨਾ ਹੁੰਦਾ ਹੈ, ਹੈ ਨਾ? ਇਹ ਇਹਨਾਂ ਦਾ ਗੀਤ ਹੈ ਨਿੱਕੀਆਂ ਕਣੀਆਂ।
ਰਾਈਟ? ਇਹਦੇ ਵਿੱਚ ਕੀ ਦਿਖਾਉਂਦੇ ਨੇ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹਨਾਂ ਨੇ ਕੁਦਰਤ ਦੇ ਬਾਰੇ ਦੇ ਵਿੱਚ ਦੱਸਿਆ ਇਹਦੇ ਵਿੱਚ, ਓਕੇ? ਜਿਵੇਂ ਪ੍ਰੀਤਮ ਜਿਹੜਾ ਆ, ਉਹ ਸਾਡੇ ਤੋਂ ਵਿਛੜਦਾ, ਫਿਰ ਅਸੀਂ ਉਹਦੇ ਮਿਲਣ ਦੀ ਤਾਂਘ ਦੇ ਵਿੱਚ ਰਹਿੰਦੇ ਆ, ਠੀਕ ਹੈ? ਤੇ ਉਸੇ ਬੇਸ ਦੇ ਉੱਪਰ ਇਹਨਾਂ ਨੇ ਨਿੱਕੀਆਂ ਕਣੀਆਂ ਨੂੰ ਕੁਦਰਤ ਦੇ ਰੂਪ ਦੇ ਵਿੱਚ ਦਿਖਾ ਕੇ ਪ੍ਰੀਤਮ ਦੇ ਵਿਛੋੜੇ ਨੂੰ ਦਿਖਾਇਆ, ਉਹਦੀ ਤਾਂਘ ਨੂੰ ਪੇਸ਼ ਕੀਤਾ, ਠੀਕ ਹੈ? ਤੇ ਉਹਦੇ ਵਿੱਚ ਜਿਹੜੇ ਪੰਛੀ ਨੇ, ਜਾਨਵਰ ਨੇ, ਉਹ ਵੀ ਵਿੱਚ ਆਉਂਦੇ ਨੇ, ਠੀਕ ਹੈ, ਕਿ ਉਹ ਕਿਸ ਤਰ੍ਹਾਂ ਇੱਕ ਦੂਸਰੇ ਲਈ ਤੜਪਦੇ ਨੇ। ਹਰ ਇੱਕ ਚੀਜ਼ ਇਹਨਾਂ ਨੇ ਆਪਣੇ ਐਸ ਰਚਨਾ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ? ਚਲੋ ਅੱਗੇ ਦੇਖੋ, ਛੇਵਾਂ ਪ੍ਰਸ਼ਨ, ਜਿਉਂਦੇ ਭਗਵਾਨ, ਇਹ ਰਚਨਾ ਹੈਗੀ ਹੈ ਨੰਦ ਲਾਲ ਨੂਰਪੁਰੀ ਦੀ। ਤੁਸੀਂ ਦੱਸਣਾ ਇਹਦੇ ਵਿੱਚ ਇਹਨਾਂ ਨੇ ਸ਼ਰਧਾਂਜਲੀ ਦਿੱਤੀ ਹੈ ਕਿਹਨੂੰ? ਸਿਪਾਹੀਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਕਿਸਾਨਾਂ ਨੂੰ ਜਾਂ ਫਿਰ ਸਾਹਿਤਕਾਰਾਂ ਨੂੰ? ਯੈਸ, ਛੇਵੇਂ ਪ੍ਰਸ਼ਨ ਲਈ ਉੱਤਰ ਕਰੋ, ਕੀ ਆਏਗਾ? ਹਾਂ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਮਨੀਸ਼ਾ ਜੀ, ਸਤਿ ਸ਼੍ਰੀ ਅਕਾਲ। ਓਕੇ, ਉੱਤਰ ਕਰੋ ਛੇਵੇਂ ਦੇ ਲਈ। ਇਹ ਆਨਸਰ ਲਗਾ ਰਹੇ ਹੋ? ਚਲੋ ਦੇਖਦੇ ਆ ਫਿਰ ਕੀ ਹੈ। ਬਿਲਕੁਲ ਠੀਕ ਉੱਤਰ ਹੈ। ਪ੍ਰਸ਼ਨ ਆਇਆ ਸੀ ਇੱਕ ਵਾਰੀ ਕਿ ਬਈ ਨੰਦ ਲਾਲ ਨੂਰਪੁਰੀ ਨੇ ਜਿਉਂਦੇ ਭਗਵਾਨ ਕਿਹਾ ਕਿਹਨਾਂ ਨੂੰ ਹੈ? ਤਾਂ ਉਹਨਾਂ ਨੇ ਸਿਪਾਹੀਆਂ ਨੂੰ ਕਿਹਾ ਜਿਹੜੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਦਿੰਦੇ ਨੇ, ਠੀਕ ਹੈ? ਵੈਸੇ ਨਾ ਇੰਨੀ ਜ਼ਿਆਦਾ ਸਿੰਪਲ ਲੈਂਗੁਏਜ ਹੈ ਇਹਨਾਂ ਦੀ ਲਿਖੀ ਹੋਈ ਜਿਹੜੀ ਹੈ, ਜਿਵੇਂ ਉਹ ਦੁਨੀਆ ਦੇ ਬੰਦਿਓ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਤਾਂ ਐਂ ਲੱਗਦਾ ਕਿ ਅਗਰ ਮੰਨ ਲਓ ਇੱਕ ਛੋਟੇ ਬੱਚਿਆਂ ਦਾ ਕੰਪੀਟੀਸ਼ਨ ਵੀ ਹੋ ਰਿਹਾ ਹੋਵੇ ਨਾ, ਉੱਥੇ ਵੀ ਅਗਰ ਇੱਕ ਬੱਚਾ ਇਸ ਚੀਜ਼ ਨੂੰ ਪੇਸ਼ ਕਰਦਾ ਤਾਂ ਉਸ ਕੰਪੀਟੀਸ਼ਨ ਦੇ ਵਿੱਚ ਬਹੁਤ ਵਧੀਆ ਮਤਲਬ ਕਿ ਪਰਫਾਰਮ ਕਰ ਸਕਦਾ ਹੈ। ਬਿਲਕੁਲ ਸਿੰਪਲ ਲੈਂਗੁਏਜ ਯੂਜ਼ ਕਰਦੇ ਸੀ। ਨੰਦ ਲਾਲ ਨੂਰਪੁਰੀ ਦੀ ਕੋਈ ਵੀ ਰਚਨਾ ਉਠਾ ਲਓ ਬੱਚੇ, ਇੰਨੀ ਜ਼ਿਆਦਾ ਸਿੰਪਲ ਰਚਨਾ ਇਹਨਾਂ ਦੀ ਕਿ ਜਿਹਦੇ ਵਿੱਚ ਨਾ ਉਹ ਮਤਲਬ ਕੋਸ਼ਿਸ਼ ਕਰਦੇ ਨੇ ਕਿ ਆਮ ਲੋਕਾਂ ਨੂੰ ਸਮਝ ਵਿੱਚ ਆਏ। ਫਿਰ ਜੇਕਰ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰੀਏ ਤਾਂ ਇੱਕ ਇਹਨਾਂ ਦੀ ਰਚਨਾ ਆਂਦੀ ਹੈ ਮਾਤਾ ਗੁਜਰੀ ਜੀ, ਠੀਕ ਹੈ? ਉਹਦੇ ਵਿੱਚ ਜਿਹੜੇ ਮਾਤਾ ਗੁਜਰੀ ਜੀ ਹੈ, ਉਹ ਆਪਦੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੈਗੇ ਆ, ਠੀਕ ਹੈ? ਯਾਨੀ ਕਿ ਦਾਦੀ ਤੇ ਪੋਤੇ, ਉਹਨਾਂ ਦੇ ਪਿਆਰ ਨੂੰ ਵੀ ਇਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ? ਅੱਗੇ ਪ੍ਰੀਤਮ ਦੀ ਭਾਲ, ਇਹ ਇਹਨਾਂ ਦੀ ਇੱਕ ਰਚਨਾ ਹੈ, ਉਹਦੇ ਵਿੱਚ ਨੂਰਪੁਰੀ ਨੇ ਕਿਸ ਦਾ ਜ਼ਿਕਰ ਨਹੀਂ ਕੀਤਾ? ਇੱਥੇ ਨੈਗੇਟਿਵ ਕੁਐਸਚਨ ਹੈ। ਤਾਂ ਦੇਖੋ ਬੱਚੇ, ਇੱਕ ਨਾ ਅਸੀਂ ਜਦੋਂ ਪੇਪਰ ਦੇ ਰਹੇ ਹੁੰਦੇ ਆ, ਅਸੀਂ ਨਾ ਬੜੀ ਜਲਦੀ ਵਿੱਚ ਹੁੰਦੇ ਆ, ਸ਼ਾਇਦ ਔਰਾ ਵੀ ਐਦਾਂ ਦਾ ਹੁੰਦਾ, ਸ਼ਾਇਦ ਸਾਨੂੰ ਥੋੜੀ ਥੋੜੀ ਟੈਨਸ਼ਨ ਵੀ ਹੁੰਦੀ ਹੈ, ਸ਼ਾਇਦ ਕੀ ਪੱਕਾ ਹੀ ਹੁੰਦੀ ਹੈ ਨਾ, ਉੱਥੇ ਦਾ ਐਟਮੋਸਫੀਅਰ ਹੀ ਐਦਾਂ ਦਾ ਹੁੰਦਾ ਆ। ਤਾਂ ਉਦੋਂ ਅਸੀਂ ਨਾ ਕਈ ਵਾਰੀ ਪ੍ਰਸ਼ਨ ਨੂੰ ਪੜ੍ਹਨ ਦੇ ਵਿੱਚ ਗਲਤੀ ਕਰ ਜਾਂਦੇ ਆ। ਪਲੀਜ਼ ਇਸ ਪ੍ਰਸ਼ਨ ਨੂੰ ਬਹੁਤ ਜ਼ਿਆਦਾ ਧਿਆਨ ਨਾਲ ਪੜ੍ਹਨਾ, ਫਿਰ ਉੱਤਰ ਦੇਣਾ, ਠੀਕ ਹੈ? ਦੇਖੋ ਹੁਣ ਜਿੱਦਾਂ ਡੀ ਉੱਤਰ ਆ ਗਿਆ, ਡੀ ਤਾਂ ਬਿਲਕੁਲ ਨਹੀਂ ਬਣ ਸਕਦਾ। ਡੀ ਬਹੁਤ ਜਣੇ ਉੱਤਰ ਦੇ ਰਹੇ ਨੇ, ਕੁਦਰਤ ਦੇ ਵਰਤਾਰੇ ਨੂੰ ਨਹੀਂ। ਇਸ ਦਾ ਸੌਰੀ, ਇਸ ਦਾ ਉੱਤਰ ਕੀ ਆਏਗਾ? ਬ੍ਰਹਮਾ ਜੀ ਨੂੰ, ਠੀਕ ਹੈ ਜੀ। ਤਾਂ ਪ੍ਰੀਤਮ ਦੀ ਭਾਲ ਜਿਹੜੀ ਹੈ, ਉਹਦੇ ਵਿੱਚ ਇਹਨਾਂ ਨੇ ਕੀਤਾ ਕਦੇ ਤਾਂ ਦਸਵੇਂ ਪਾਤਸ਼ਾਹ ਯਾਨੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਦੇ ਵਿੱਚ, ਕਦੇ ਕ੍ਰਿਸ਼ਨ ਭਗਵਾਨ ਜੀ ਦੇ ਰੂਪ ਦੇ ਵਿੱਚ ਤੇ ਕਦੇ ਕੁਦਰਤ ਦਾ ਜ਼ਿਕਰ ਕਰਕੇ, ਹਨਾ, ਉਹਨਾਂ ਨੇ ਉਸ ਪਰਮਾਤਮਾ ਦੇ ਰੂਪ ਨੂੰ ਚਿੱਤਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਕਾਫੀਆਂ ਨੇ ਡੀ ਉੱਤਰ ਦਿੱਤਾ ਕਿਉਂਕਿ ਅਸੀਂ ਕੀ ਕਰਦੇ ਹਾਂ, ਕਈ ਵਾਰੀ ਪ੍ਰਸ਼ਨ ਨੂੰ ਹੀ ਧਿਆਨ ਨਾਲ ਨਹੀਂ ਪੜ੍ਹਦੇ। ਤਾਂ ਪਲੀਜ਼ ਤੁਸੀਂ ਪ੍ਰਸ਼ਨ ਨੂੰ ਬਹੁਤ ਧਿਆਨ ਨਾਲ ਪੜ੍ਹਨਾ ਆ।
ਓਕੇ, ਜਿਨ੍ਹਾਂ ਨੇ ਡੀ ਉੱਤਰ ਦਿੱਤਾ, ਉਹ ਐਦਾਂ ਦਿੱਤਾ ਹੋਏਗਾ ਕਿ ਤਿੰਨ ਤਾਂ ਇੱਕ ਤਰ੍ਹਾਂ ਦੇਵਤੇ ਔਰ ਗੁਰੂ ਸਾਹਿਬਾਨ ਹੋ ਜਾਂਦੇ ਨੇ, ਤਾਂ ਇਹਦਾ ਮਤਲਬ ਕੁਦਰਤ ਆਡ ਵਨ ਆਊਟ ਹੈ, ਤਾਂ ਇਹਨੂੰ ਬਾਹਰ ਕੱਢ ਦਿੰਨੇ ਆ, ਹਨਾ? ਅਸੀਂ ਜ਼ਿਆਦਾਤਰ ਐਦਾਂ ਰੀਜ਼ਨਿੰਗ ਲਗਾਉਂਦੇ ਆ। ਪਰ ਇਹ ਪ੍ਰਸ਼ਨ ਨੂੰ ਤੁਸੀਂ ਧਿਆਨ ਵਿੱਚ ਰੱਖੋਗੇ, ਬ੍ਰਹਮਾ ਜੀ ਦਾ ਜ਼ਿਕਰ ਇਹਨਾਂ ਨੇ ਨਹੀਂ ਕੀਤਾ। ਅੱਗੇ ਨੂਰਪੁਰੀ ਦੀ ਗਜ਼ਲ ਚੁਣਨੀ ਹੈ ਇਹਨਾਂ ਦੇ ਵਿੱਚੋਂ ਕਿਹੜੀ ਹੈ? ਪਹਿਲਾਂ ਤਾਂ ਦਰਦ ਦੇਖੋ ਤੁਸੀਂ, ਤੁਹਾਨੂੰ ਐਂ ਲੱਗੇਗਾ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਨੂਰਪੁਰੀ ਹੈਗੇ ਨੇ ਜਿਹੜੇ ਇੰਨੇ ਜ਼ਿਆਦਾ ਦਰਦ ਦੇ ਵਿੱਚ ਗੱਲ ਕਰ ਰਹੇ ਨੇ, ਠੀਕ ਹੈ। ਮੈਂ ਸਤਾਇਆ ਹੋਇਆ ਹਾਂ, ਬਿਨਾਂ ਕਫਨ ਦੇ ਲੈ ਚੱਲੋ ਯਾਰ ਮੈਨੂੰ, ਮੇਰੀ ਬੰਦਗੀ ਤੇਰੀ ਦਰਗਾਹ ਵਿੱਚ ਮਨਜ਼ੂਰ ਨਾ ਹੋਈ, ਜਾਂ ਫਿਰ ਸਾਰੇ। ਉੱਤਰ ਕਰੋ ਜ਼ਰਾ ਪ੍ਰਸ਼ਨ ਨੰਬਰ ਅੱਠਵੇਂ ਦੇ ਲਈ। ਜਦੋਂ ਤੁਸੀਂ ਬਟਾਲਵੀ ਨੂੰ ਪੜ੍ਹਦੇ ਹੋ ਜਾਂ ਫਿਰ ਜਦੋਂ ਤੁਸੀਂ ਨੂਰਪੁਰੀ ਸਾਹਿਬ ਨੂੰ ਪੜ੍ਹਦੇ ਹੋ, ਤਾਂ ਤੁਹਾਨੂੰ ਪਤਾ ਚੱਲੇਗਾ ਕਿ ਜ਼ਿੰਦਗੀ ਦੇ ਵਿੱਚ ਸਭ ਕੁਝ ਪਾ ਲੈਣ ਤੋਂ ਬਾਅਦ ਵੀ ਕਮੀਆਂ ਰਹਿ ਜਾਂਦੀਆਂ। ਹਾਂ, ਇਹ ਸਾਰੇ ਠੀਕ ਹੈ। ਹੁਣ ਤੁਸੀਂ ਸੋਚੋ, ਸ਼ਿਵ ਕੁਮਾਰ ਬਟਾਲਵੀ ਅਸੀਂ ਪੜ੍ਹਦੇ ਹਾਂ ਤੇ ਉਦੋਂ ਆਪਾਂ ਦੇਖਿਆ ਸੀ ਸਟੇਟ ਬੈਂਕ ਵਾਲੇ ਬੈਂਕ ਦੇ ਵਿੱਚ ਉਹਨਾਂ ਨੂੰ ਜੌਬ ਮਿਲ ਗਈ, ਬਈ ਇਸ ਤੋਂ ਜ਼ਿਆਦਾ ਕੀ ਚਾਹੀਦਾ? ਜਦੋਂ ਅਸੀਂ ਨੂਰਪੁਰੀ ਨੂੰ ਪੜ੍ਹਦੇ ਹਾਂ ਤਾਂ ਅਸੀਂ ਨੂਰਪੁਰੀ ਵਿੱਚ ਦੇਖਦੇ ਹਾਂ ਥਾਣੇਦਾਰ ਲੱਗ ਗਏ ਸੀ। ਇਹੋ ਜਿਹੀਆਂ ਨੌਕਰੀਆਂ ਵੀ ਦੇਖੋ ਇਹਨਾਂ ਸਾਹਿਤਕਾਰਾਂ ਨੂੰ ਰਾਸ ਨਹੀਂ ਆਈਆਂ। ਇਹ ਹੁੰਦੇ ਨੇ ਜਦੋਂ ਤੁਸੀਂ ਬਿਲਕੁਲ ਆਊਟ ਆਫ the box ਸੋਚਦੇ ਹੋ, ਠੀਕ ਹੈ। ਤਾਂ ਇਹ ਥਾਣੇਦਾਰ ਇਹਨਾਂ ਨੇ ਥਾਣੇਦਾਰੀ ਛੱਡਤੀ ਸੀ, ਉਹਨਾਂ ਨੇ ਬੈਂਕ ਦੀ ਜੌਬ ਛੱਡਤੀ ਸੀ, ਹੈ ਨਾ। ਕਵੀ ਦਰਬਾਰਾਂ ਦੀ ਸ਼ਾਨ ਰਹੇ ਦੋਨੋਂ ਹੀ। ਜਦੋਂ ਸ਼ਿਵ ਕੁਮਾਰ ਬਟਾਲਵੀ ਆ ਜਾਂਦੇ ਹੁੰਦੇ ਸੀ ਨਾ, ਤਾਂ ਕਹਿੰਦੇ ਕਿ ਕਾਲਜ ਦੇ ਵਿੱਚ ਜਦੋਂ ਸਟੇਜ ਤੇ ਸ਼ਿਵ ਨੇ ਆਣਾ ਤਾਂ ਕੁੜੀਆਂ ਨੇ ਪਾਗਲ ਹੋ ਜਾਣਾ। ਐਵੇਂ ਕਾਵ ਦਰਬਾਰਾਂ ਵਿੱਚ ਜਦੋਂ ਨੂਰਪੁਰੀ ਨੇ ਆ ਜਾਣਾ, ਇਹਨਾਂ ਨੇ ਧਾਰਮਿਕ ਰੰਗਣ ਵਾਲੇ, ਦੇਸ਼ ਭਗਤੀ ਵਾਲੀਆਂ ਕਵਿਤਾਵਾਂ ਪੜ੍ਹਨੀਆਂ, ਤਾਂ ਬਾਕੀ ਸਾਹਿਤਕਾਰ ਇੰਨੇ ਪਿਆਰ ਨਾਲ ਇਹਨਾਂ ਨੂੰ ਸੁਣਦੇ ਹੁੰਦੇ ਸੀ ਕਿ ਜਿਵੇਂ ਕਿ ਇਸ ਤੋਂ ਵਧੀਆ ਕੋਈ ਅਹਿਸਾਸ ਨਹੀਂ ਹੋ ਸਕਦਾ, ਰਾਈਟ। ਫਿਰ ਵੀ ਉਹਨਾਂ ਦੀ ਡੈਥ ਕਿਵੇਂ ਹੋਈ ਤੇ ਇਹਨਾਂ ਨੇ ਸੁਸਾਈਡ ਕੀਤਾ, ਸਮਝ ਸਕਦੇ ਹੋ ਕਿਸ ਤਰ੍ਹਾਂ ਹੋਇਆ ਹੋਏਗਾ, ਠੀਕ ਹੈ। ਉਹਨਾਂ ਨੇ ਵੀ ਆਪਣੇ ਮਰਨ ਦੀ ਪਹਿਲਾਂ ਹੀ ਲਾਈਕ ਭਵਿੱਖਬਾਣੀ ਕਰਨੀ ਸਟਾਰਟ ਕਰਤੀ ਸੀ, ਸਹੀ ਕਿਹਾ ਨਾ? ਐਦਾਂ ਹੀ ਇਹ ਵੀ ਕੀ ਕਹਿੰਦੇ ਨੇ, ਬੜਾ ਦੁਨੀਆ ਦਾ ਮੈਂ ਸਤਾਇਆ ਹੋਇਆ ਹਾਂ, ਫਿਰ ਕੀ ਹੈ, ਮੈਨੂੰ ਕਫਨ ਦੀ ਵੀ ਲੋੜ ਨਹੀਂ ਹੈ, ਬਸ ਮੈਨੂੰ ਐਵੇਂ ਹੀ ਲੈ ਜਾਓ, ਮੈਂ ਇੰਨੀ ਬੰਦਗੀ ਕੀਤੀ ਪਰ ਫਿਰ ਵੀ ਸ਼ਾਇਦ ਰੱਬ ਦੀ ਦਰਗਾਹ 'ਚ ਮਨਜ਼ੂਰ ਨਹੀਂ ਹੋਈ, ਠੀਕ ਹੈ। ਇਸ ਕਰਕੇ ਹਮੇਸ਼ਾ ਆਪਦੇ ਮਾਈਂਡ ਦੇ ਉੱਪਰ ਕੰਟਰੋਲ ਰੱਖੋ, ਹਮੇਸ਼ਾ ਖੁਸ਼ ਰਹੋ। ਇੱਕੋ ਲਾਈਫ ਮਿਲੀ ਹੈ, ਦੁਬਾਰਾ ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ, ਅਸੀਂ ਪਤਾ ਨਹੀਂ ਕੁੱਤੇ ਬਿੱਲੇ ਕੀ ਬਣਾਂਗੇ। ਇਸ ਕਰਕੇ ਜੋ ਤੁਹਾਨੂੰ ਪਰਮਾਤਮਾ ਨੇ ਦਿੱਤਾ ਨਾ, ਉਹਨੂੰ ਯਾਦ ਵੀ ਕਰੋ, ਉਹਦਾ ਸ਼ੁਕਰ ਕਰੋ ਕਿ ਤੁਹਾਨੂੰ ਕਈਆਂ ਨਾਲੋਂ ਬਹੁਤ ਵਧੀਆ ਰੱਖਿਆ ਹੋਇਆ। ਸਹੀ ਕਿਹਾ? ਹਾਂ, ਚਲੋ ਅੱਗੇ ਦੇਖੀਏ। ਬਿਲਕੁਲ, ਚਲੋ ਅੱਗੇ ਹੈ ਜੀ। ਅੱਜ ਕੱਲ ਕੀ ਹੁੰਦਾ? ਅੱਜ ਕੱਲ ਕਹਿੰਦੇ ਆ ਪਿਆਰ ਗਿਆ ਪਹਾੜ ਵਿੱਚ, ਪੈਸੇ ਹੈਗੇ ਨੇ ਨਾ ਤੇ ਕੋਈ ਨਹੀਂ, ਐਕਸ ਐਕਸ ਹੋ ਜਾਂਦੀਆਂ ਉਦੋਂ ਚੀਜ਼ਾਂ, ਹਨਾ, X B F X G F, ਥੋੜਾ ਜਿਹਾ ਜ਼ਿੰਦਗੀ ਬਦਲ ਚੁੱਕੀ ਹੈ, ਸਹੀ ਕਿਹਾ? ਚਲੋ ਅੱਗੇ ਨੋਵਾਂ ਦੇਖੋ। ਨੀ ਜਦੋਂ ਸੌਣ ਲੱਗੀ ਮੇਰੇ ਕੋਲੋਂ ਹੀਰਿਆਂ ਦੀ ਜੋੜੀ, ਪਿੰਡਿਆਂ ਦੇ ਹੱਥ ਫੇਰ ਕੇ ਮੈਂ ਆਖਿਆ ਵੰਡੂੰਗੀ ਲੋਹੜੀ।
ਹਾਂ, ਵੈਰੀ ਗੁੱਡ। ਇਹ ਮਾਤਾ ਗੁਜਰੀ ਜੀ ਨੇ ਕਿਹਾ ਸੀ, ਠੀਕ ਹੈ। ਮਾਤਾ ਗੁਜਰੀ ਜੀ ਜਿਹੜੀ ਇਹਨਾਂ ਦੀ ਲਾਈਕ ਪੋਇਮ ਹੈ, ਜਿਹੜੀ ਮੈਂ ਤੁਹਾਨੂੰ ਪਿਛਲੇ ਕੁਐਸਚਨ ਦੇ ਵਿੱਚ ਦੱਸੀ, ਉਹਦੇ ਬਾਰੇ ਹੀ ਹੈ। ਯਾਨੀ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕੀ ਕਰ ਦਿੱਤਾ ਗਿਆ ਸੀਗਾ? ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ, ਹੈ ਨਾ? ਹਾਂ, ਰਾਈਟ। ਤਾਂ ਉਸ ਟਾਈਮ ਦੇ ਉੱਪਰ ਮਾਤਾ ਗੁਜਰੀ ਉਹਨਾਂ ਨੂੰ ਯਾਦ ਕਰ ਰਹੇ ਹੁੰਦੇ ਨੇ ਕਿ ਜਦੋਂ ਉਹ ਮੇਰੇ ਕੋਲ ਸੌਣ ਲੱਗੇ ਸੀ ਹੀਰੇ, ਮਤਲਬ ਇੱਥੇ ਉਹ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰ ਰਹੇ ਨੇ, ਠੀਕ ਹੈ। ਤਾਂ ਮੈਂ ਉਹਨਾਂ ਦੇ ਪਿੰਡੇ ਦੇ ਉੱਪਰ ਹੱਥ ਫੇਰ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਮੈਂ ਲੋਹੜੀ ਵੰਡਣੀ ਹੈ ਹਲੇ, ਹੈਨਾ, ਤੇ ਉਹ ਹੁਣੇ ਹੀ ਚਲੇ ਗਏ। ਓਕੇ, ਤਾਂ ਇਹ ਮਾਤਾ ਗੁਜਰੀ ਕਿੰਨਾਂ ਨੂੰ ਯਾਦ ਕਰ ਰਹੇ ਨੇ ਜੀ? ਇਹ ਯਾਦ ਕਰ ਰਹੇ ਆ ਛੋਟੇ ਸਾਹਿਬਜ਼ਾਦਿਆਂ ਨੂੰ, ਠੀਕ ਹੈ ਜੀ। ਹਾਂ, ਘੋੜੀਆਂ ਚੰਨਾਂ ਦੀਆਂ ਗਾਵੇ, ਵੈਰੀ ਗੁੱਡ, ਬਿਲਕੁਲ ਠੀਕ ਹੈ। ਐਗਜ਼ੈਕਟਲੀ, ਉਹਨਾਂ ਦਾ ਲੈਵਲ ਜੌਬਸ ਤੋਂ ਕਿਤੇ ਉੱਪਰ ਸੀਗਾ, ਆਮ ਲੋਕ ਨਹੀਂ ਉਹਨਾਂ ਨੂੰ ਸਮਝ ਸਕੇ। ਓਕੇ, ਚਲੋ ਅੱਗੇ ਦੇਖੋ। ਨੰਦ ਲਾਲ ਨੂਰਪੁਰੀ ਨੇ ਕਿਹੜੀ ਫਿਲਮ ਦੇ ਵਿੱਚ ਗੀਤ ਗਾਏ? ਵਲਾਇਤ ਪਾਸ, ਮੰਗਤੀ, ਦੋਨੋਂ ਜਾਂ ਫਿਰ ਕੋਈ ਨਹੀਂ? ਸੋਚੋ, ਬੰਦੇ ਨੂੰ ਫਿਲਮਾਂ ਦੇ ਵਿੱਚ ਕੰਮ ਮਿਲ ਰਿਹਾ, ਫਿਰ ਵੀ ਸੈਟੀਸਫੈਕਸ਼ਨ ਨਹੀਂ ਹੈ। ਕੀ ਤੁਸੀਂ ਸਮਝ ਸਕਦੇ ਹੋ? ਕੁਝ ਹੋਰ ਹੀ ਚਾਹੀਦਾ ਸੀ, ਸਾਨੂੰ ਨਹੀਂ ਸਮਝ ਆਈ। ਦਸਵੇਂ ਦਾ ਸੀ, ਬਿਲਕੁਲ ਠੀਕ ਹੈ ਜੀ। ਅ ਅ ਇਹ ਤਾਂ ਉੱਤਰ ਮੈਂ ਚਲੋ ਲਗਾਣਾ ਭੁੱਲ ਗਈ, ਬਿਲਕੁਲ ਠੀਕ ਹੈ। ਇਹ ਦੋਨੋਂ ਦੀਆਂ ਦੋਨੋਂ ਜਿਹੜੀਆਂ ਫਿਲਮਾਂ ਆ, ਉਹਦੇ ਵਿੱਚ ਇਹਨਾਂ ਨੇ ਗੀਤ ਗਾਏ ਨੇ। ਵੈਸੇ ਨਾ ਮੈਂ ਤੁਹਾਨੂੰ ਨੰਦ ਲਾਲ ਨੂਰਪੁਰੀ ਜੀ ਦਾ ਇੱਕ ਡਿਟੇਲ ਲੈਕਚਰ ਦਿੱਤਾ ਹੋਇਆ, I don't know ਕਿ ਹੁਣ ਉਹ ਪਬਲਿਕ ਹੈਗਾ ਜਾਂ ਨਹੀਂ ਹੈਗਾ, ਇੱਕ ਵਾਰੀ ਮਾੜਾ ਚੈੱਕ ਕਰ ਲੈਣਾ। ਉਹਦੇ ਵਿੱਚ ਮੈਂ ਤੁਹਾਨੂੰ ਹੋਰ ਮੂਵੀਜ਼, ਫਿਰ ਕਿਹੜੀ ਮੂਵੀ ਦੇ ਟੋਟਲ ਕਿੰਨੇ ਗੀਤ ਸੀ, ਉਹਦੇ ਵਿੱਚੋਂ ਕਿੰਨੇ ਗੀਤ ਨੰਦ ਲਾਲ ਨੂਰਪੁਰੀ ਨੇ ਲਿਖੇ ਹੈ, ਉਹਨਾਂ ਦੀ ਲਾਈਫ ਕਿਸ ਤਰ੍ਹਾਂ ਚੱਲੀ, ਈਚ ਐਂਡ ਐਵਰੀਥਿੰਗ ਮੈਂ ਤੁਹਾਨੂੰ ਉਹਦੇ ਵਿੱਚ ਦੱਸੀ ਹੋਈ ਹੈ। ਤਾਂ ਕੋਸ਼ਿਸ਼ ਕਰਨਾ ਕਿ ਹਾਂ, ਮਤਲਬ ਲਿਖੇ ਸੀਗੇ, ਯੈਸ, ਗਾਏ ਨਹੀਂ ਸੀ, ਲਿਖੇ ਸੀ, ਠੀਕ ਹੈ। ਤਾਂ ਉਹ ਤੁਸੀਂ ਖੇਡਣ ਦੇ ਦਿਨ ਚਾਰ ਦੇ ਵਿੱਚ ਵੀ, ਯੈਸ, ਗੀਤ ਬਹਾਰਾਂ ਦੇ ਵੀ, ਤਾਂ ਉਹਨਾਂ ਸਾਰੀਆਂ ਲਾਈਕ ਤੁਸੀਂ ਜਿਹੜਾ ਉਹਨਾਂ ਦਾ ਡਿਟੇਲ ਲੈਂਗੁਏਜ, ਸੌਰੀ, ਡਿਟੇਲ ਜਿਹੜਾ ਲੈਕਚਰ ਹੈ ਨਾ ਇਹਨਾਂ ਦਾ ਨੰਦ ਲਾਲ ਨੂਰਪੁਰੀ ਦਾ, ਉਹ ਤੁਸੀਂ ਜ਼ਰੂਰ ਦੇਖ ਲੈਣਾ। ਹਾਂ ਬੱਚੇ, ਅੱਜ ਦੀ ਲਾਈਫ ਤਾਂ ਮਤਲਬ ਐਦਾਂ ਦੀ ਹੋ ਗਈ ਹੈ ਕਿ ਆਪਾਂ ਰੋਜ਼ ਦੇਖਦੇ ਹਾਂ ਕਿ ਮੈਰਿਜ ਤੋਂ ਬਾਅਦ, ਹਨਾ, ਲਾਈਕ ਆਪਣੀ ਵਾਈਫ ਨੂੰ ਮਾਰ ਦੇਣਾ, ਆਪਣੇ ਹਸਬੈਂਡ ਨੂੰ ਮਾਰ ਦੇਣਾ, ਬੜਾ ਛੋਟਾ ਜਿਹਾ ਕੰਮ ਹੋ ਗਿਆ। ਹੁਣ ਪੰਜਾਬ ਦੇ ਵਿੱਚ ਵੀ ਥੋੜੇ ਦਿਨ ਪਹਿਲਾਂ ਇੱਕ ਕੇਸ ਹੋਇਆ ਹੈ ਨਾ ਕੁਝ ਐਨ ਆਰ I couple ਦਾ। ਤਾਂ ਦੇਖੋ, ਲੜਕੇ ਦੀ ਕੀ ਗਲਤੀ ਸੀਗੀ? ਕੁਝ ਵੀ ਨਹੀਂ, ਹੈ ਨਾ? ਤੁਸੀਂ ਛੱਡ ਸਕਦੇ ਹੋ। ਦੇਖੋ, ਜਦੋਂ ਤੁਸੀਂ ਇੱਕ ਬੁਰੇ ਰਿਲੇਸ਼ਨਸ਼ਿਪ ਦੇ ਵਿੱਚੋਂ ਤੁਸੀਂ ਛੱਡ ਸਕਦੇ ਹੋ। ਐਕਚੁਅਲੀ ਕੀ ਹੈ ਕਿ ਮਤਲਬ ਨਾ ਪਰਮਾਤਮਾ ਵੱਲੋਂ ਹੀ ਹੈਗਾ ਕਿ ਸਾਡੇ ਸੈੱਟ ਹੋਣ ਦਾ ਟਾਈਮ ਵੀ ਉਹੀ ਹੈ। ਮੈਂ ਅੱਗੇ ਵੀ ਤੁਹਾਨੂੰ ਕਿਹਾ ਹੋਇਆ, ਯਾਨੀ ਕਿ ਸਾਡੀ ਜੌਬ ਦਾ ਟਾਈਮ ਵੀ ਉਹੀ ਤੇ ਪਿਆਰ ਕਰਨ ਦਾ ਟਾਈਮ ਵੀ ਉਹੀ। ਸਹੀ ਕਿਹਾ? ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕਿਹਨੂੰ ਚੂਜ਼ ਕਰੀਏ। ਉਦੋਂ ਲਾਈਕ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਹੈ ਨਾ, ਉਦੋਂ ਉਹ ਗਲਤ ਦਿਸ਼ਾ ਦੇ ਵੱਲ ਜਾਣਾ ਸਟਾਰਟ ਕਰਦੀ ਹੈ। ਤਾਂ ਕਿਉਂ ਨਾ ਅਸੀਂ ਅਗਰ ਉਦੋਂ ਉਹਨਾਂ ਨੂੰ ਸਮਝਾ ਲਈਏ, ਹਨਾ, ਤਾਂ ਫਿਰ ਸ਼ਾਇਦ ਲਾਈਫ ਦੇ ਵਿੱਚ ਉਹਨਾਂ ਨੂੰ ਕਹੋ ਕੋਈ ਨਾ, ਕਰਕੇ ਦੇਖ ਲਓ, ਠੀਕ ਹੈ। ਉਹਨਾਂ ਨੂੰ ਦਿਓ ਤੁਸੀਂ ਪੰਜ ਛੇ ਮਹੀਨੇ, ਬਾਅਦ ਵਿੱਚ ਜਦੋਂ ਉਹਨਾਂ ਨੂੰ ਸਮਝ ਆਏਗੀ ਕਿ ਯੈਸ, ਜੌਬ ਤੋਂ ਬਿਨਾ, ਪੈਸੇ ਤੋਂ ਬਿਨਾ ਸਾਡੀ ਕੋਈ ਵੈਲਿਊ ਨਹੀਂ ਹੈ, ਉਹ ਆਪਣੇ ਆਪ ਹੀ ਸਟੱਡੀ ਵੱਲ ਆ ਜਾਂਦੇ ਨੇ। ਕਦੀ ਕਿਸੇ ਨੂੰ ਤੁਸੀਂ ਜ਼ਬਰਦਸਤੀ ਨਹੀਂ ਬੰਨ ਕੇ ਰੱਖ ਸਕਦੇ, ਨਾ ਆਪਣੇ ਨਾਲ ਤੇ ਨਾ ਹੀ ਸਟੱਡੀ ਦੇ ਨਾਲ। ਸਹੀ ਹੈ ਨਾ?
ਹਾਂ, ਕਿਸੇ ਦੀ ਜਾਨ ਲੈਣ ਨਾਲੋਂ ਬੈਟਰ ਹੈ ਬਿਟਰ ਰਿਲੇਸ਼ਨਸ਼ਿਪ ਦੇ ਵਿੱਚੋਂ ਨਿਕਲ ਜਾਓ। ਬਹੁਤ ਸਿੰਪਲ ਜੀ ਚੀਜ਼ ਹੁੰਦੀ ਹੈ ਇਹ, ਪਰ ਪਤਾ ਨਹੀਂ ਸ਼ਾਇਦ ਆਪਾਂ ਨੂੰ ਉਦੋਂ ਸਮਝ ਹੀ ਨਹੀਂ ਆਉਂਦੀ ਪੈਸੇ ਦੇ ਲਾਲਚ ਦੇ ਵਿੱਚ। ਸਹੀ ਕਿਹਾ? ਹੂੰ ਬਹੁਤ ਬੁਰਾ ਹੋਇਆ ਸੀਰੀਅਸਲੀ। ਚਲੋ ਅੱਛਾ ਸੁਣੋ, ਅੱਜ ਸਾਰੇ ਜਣੇ ਨਾ ਨੌਂ ਵਜੇ ਵਾਲੀ ਕਲਾਸ ਜ਼ਰੂਰ ਲਗਾ ਲਓ, ਕਿਉਂਕਿ ਨੌਂ ਵਜੇ ਵਾਲੀ ਕਲਾਸ ਦੇ ਵਿੱਚ ਮੈਂ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਬਾਰੇ ਵਿੱਚ ਦੱਸਣਾ ਹੈ ਤੇ ਤੁਹਾਨੂੰ ਪਤਾ ਹੋਏਗਾ ਕਿ ਤੁਹਾਡੇ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਆਂ ਨੂੰ ਲੈ ਕੇ ਬਹੁਤ ਸਾਰੇ ਪ੍ਰਸ਼ਨ ਆਉਂਦੇ ਆ। ਆਪਾਂ ਕੋਈ ਵੀ ਯੂਨੀਵਰਸਿਟੀ ਛੱਡਾਂਗੇ ਨਹੀਂ, ਠੀਕ ਹੈ? ਤਾਂ ਨੌਂ ਵਜੇ ਵਾਲੀ ਕਲਾਸ ਇੱਕ ਤਰ੍ਹਾਂ ਤੁਸੀਂ ਇਹ ਕਹਿ ਸਕਦੇ ਹੋ ਤੁਹਾਡੇ ਲਈ ਸਪੈਸ਼ਲ ਸੈਸ਼ਨ ਹੈ, ਉਹਨੂੰ ਤੁਸੀਂ ਜ਼ਰੂਰ ਜ਼ਰੂਰ ਦੇਖ ਲੈਣਾ, ਠੀਕ ਹੈ? ਚਲੋ ਓਕੇ ਜੀ, bye then, good night, take care ਬੱਚਾ। ਜਾਂਦੇ ਜਾਂਦੇ ਕਲਾਸ ਨੂੰ ਲਾਈਕ ਕਰਕੇ ਜਾਓ। Okay, bye.